ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਗੁਰਦੁਆਰਾ ਆਮ ਸਾਹਿਬ ਦੇ ਨਜ਼ਦੀਕ ਲੱਗੇ ਦਰੱਖਤਾਂ ਨੂੰ ਬਚਾਉਣ ਲਈ ਐਸਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਨਿਰੰਤਰ ਪਿਆਰਸ ਕੀਤੇ ਜਾ ਰਹੇ ਹਨ ਮੋਰਚਾ ਸਥਾਨ ਤੇ ਅੱਜ ਵਾਤਾਵਰਨ ਪ੍ਰੇਮੀਆਂ ਨਿਹੰਗ ਸਿੰਘ ਜਥੇਬੰਦੀਆਂ ਅਤੇ ਐਸਬੀਸੀ ਮੋਰਚੇ ਵੱਲੋਂ ਵਾਤਾਵਰਨ ਸੁਰੱਖਿਆ ਲਈ ਇਕੱਠ ਕੀਤੇ ਤੇ ਪੰਜਾਬ ਸਰਕਾਰ ਵੱਲੋਂ ਵਾਤਾਵਰਨ ਪ੍ਰਤੀ ਦਿਖਾਈ ਜਾ ਰਹੀ ਭੰਗੈਲੀ ਵਿਰੋਧ ਜਮ ਕੇ ਨਾਅਰੇਬਾਜ਼ੀ ਕੀਤੀ ਆਗੂਆਂ ਨੇ ਪੁੱਡਾ ਗਮਾਡਾ ਨੂੰ रोक लगा अपील की आगुआ ने जानकारी दस्या चेयरमैन देंग चेयरमैनल ट्रिब्यूनल मुख मंत्री, मंत्री वन विभाग पंजाब चीफ पंजाब, डायरेक्टर वन विभाग पंजाब डिप्टी कमिश्नर मोहाली एस एस पी मोहाली मोर्चे वालों दरख्तों की सुरक्षा बारे दरखास्त भेजिया गई ਵਫ਼ਦ ਨੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਨੇ ਇਕਜੁੱਟ ਹੋ ਕੇ ਵਾਤਾਵਰਨ ਨੂੰ ਬਚਾਉਣ ਲਈ ਮਾਨਯੋਗ ਯੋਗਮੱਡਾ ਸ੍ਰੀ ਸ਼ਿਵਰਾਜ ਸਿੰਘ ਵੱਲ ਨਾਲ ਵਿਸ਼ੇਸ਼ ਮੁਲਾਕਾਤ ਕੀਤੀ। ਵਫ਼ਦ ਮੈਂਬਰਾਂ ਨੇ ਯੋਗਮੱਡਾ ਨੂੰ ਸਾਰੀ ਸਥਿਤੀ ਤੋਂ ਜਾਣੂ ਕਰਵਾਇਆ ਤੇ ਆਪਣੇ ਵੱਲੋਂ ਇੱਕ ਮੰਗ ਪੱਤਰ ਦਿੱਤਾ। ਗਵਾਡਾ ਅਧਿਕਾਰੀ ਨੇ ਬਿਨਾਂ ਕਿਸੇ ਨਿਯਮਾਂ ਤੋਂ ਕੋਈ ਦ੍ਰਿਖਤ ਨਾ ਕੱਟੇ ਜਾਣ ਦਾ ਵਫ਼ਦ ਨੂੰ ਭਰੋਸਾ ਦਿੱਤਾ। ਇਸ ਮੌਕੇ ਨਿਹੰਗ ਸਿੰਘ ਜਥੇਬੰਦੀ ਬਾਬਾ ਧੱਕੜ ਸਿੰਘ ਜੀ ਦੇ ਮੁਖੀ ਜਥੇਦਾਰ ਬਾਬਾ ਪਰਗਟ ਸਿੰਘ ਜੀ ਆਪਣੇ ਸਿੰਗਰ ਸਮੇਤ ਅਤੇ ਸਰਦਾਰ ਅਵਤਾਰ ਸਿੰਘ ਨਗਲਾ ਚੇਅਰਮੈਨ ਸੀਐਲਯੂ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਨ੍ਹਾਂ ਨੇ ਮੋਰਚੇ ਵੱਲੋਂ ਦਰੱਖਤਾਂ ਨੂੰ ਬਚਾਉਣ ਲਈ ਕੀਤੇ ਜਾ ਰਹੇ ਸੰਘਰਸ਼ ਨੂੰ ਪੂਰਨ ਸਮਰਥਨ ਦੇਣ ਦਾ ਐਲਾਨ ਕੀਤਾ ਸਾਡੇ ਚੈਨਲ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ ਤੁਹਾਡੇ ਰੂਬਰੂ ਕਰਦੇ ਹਾਂ ਵਫਤਾਂ ਨੂੰ ਮਿਲਿਆ ਹੈ ਕਿ ਇਹਦੇ ਬਾਰੇ ਕੀ ਕਰ ਚੁੱਕੇ ਆ। ਇਹ ਜੀ ਸਾਡੀਆਂ ਜਿਹੜੀਆਂ ਇੱਥੇ ਦੋ ਸਾਈਟਸ ਆਪਸ਼ਨ ਤੋਂ ਬਾਅਦ ਜਿਹੜਾ ਹੈਗਾ ਕੰਪਨੀ ਵੱਲੋਂ ਕੰਮ ਕੀਤਾ ਜਾ ਰਿਹਾ ਉਹਦੇ ਰਿਗਾਰਡਿੰਗ ਸਾਡੇ ਜਿਹੜੇ ਕੁਝ ਸਮਾਜ ਸੇਵੀ ਉਹਨਾਂ ਵੱਲੋਂ ਜਿਹੜੀ ਹੈ ਰਿਪਰੈਜੈਂਟੇਸ਼ਨ ਦਿੱਤੀ ਗਈ ਹੈ ਰਿਗਾਰਡਿੰਗ ਕਟਿੰਗ ਆਫ ਟਰੀਜ਼ ਉਹ ਮੈਂ ਅਸ਼ੂਰ ਕਰਦਾ ਕਿ ਪ੍ਰੋਪਰ ਪ੍ਰੋਸੀਜਰ ਔਰ ਪ੍ਰੋਪਰ ਜਿਹੜਾ ਹੈਗਾ ਐਸ ਪਰ ਲਾ ਜੋ ਵੀ ਲੇਟ ਡਾਊਨ ਹੈ ਉਸ ਤੋਂ ਬਿਨਾ ਕੋਈ ਵੀ ਜਿਹੜੀ ਹੈ ਕਾਰਵਾਈ ਨਹੀਂ ਕੀਤੀ ਜਾਊਗੀ ਨਾ ਕਿਸੇ ਹੋਰ ਨੂੰ ਕਰਨ ਦਿੱਤੀ ਜਾਊਗੀ। ਜੋ ਵੀ ਕਾਰਵਾਈ ਹੋਏਗੀ ਉਹ ਐਸ ਪਰ ਲਾ ਜੋ ਪ੍ਰੋਸੀਜਰ ਹੈ ਉਹ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸਾਰੇ ਅੱਜ ਪ੍ਰੈਸਰਾਂ ਹੀ ਸਾਰੇ ਵੀਰਾਂ ਨੂੰ ਇਲਾਕਾ ਨਿਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਪ੍ਰੈਸਰਾਂ ਹੀ ਮਹਿਨਤ ਕਰਨਾ ਚਾਹੁੰਦੇ ਆ ਕਿ ਅਸੀਂ ਅੱਜ ਗਵਾਡਾ ਦਫਤਰ ਉੱਚ ਅਧਿਕਾਰੀਆਂ ਨੂੰ ਕੱਲ ਵੀ ਸਾਡੇ ਕੋਲ ਐਸਡੀਓ ਸਾਹਿਬ ਕੋਲ ਅਸੀਂ ਜਾਈ ਗਏ ਸੀ ਜਿਹੜੀਆਂ ਫੇਰ ਸ਼ਬਦੀਆਂ ਲੈਟਾਂ ਕੋਲੇ ਸਾਡਾ ਰਿਜ਼ਰਵੇਸ਼ਨ ਚੋੜਫੜੋ ਮੋਰਚੇ ਚੱਲ ਰਿਹਾ ਹੈ ਰਿਜ਼ਰਵੇਸ਼ਨ ਦੇ ਖਿਲਾਫ ਚੱਲ ਰਿਹਾ ਹੈ ਉਸ ਕਰਕੇ ਅਸੀਂ ਮੰਗ ਰੱਖੀ ਸੀ ਕਿ ਵੀ ਜਿਹੜਾ ਉੱਥੇ ਇੱਕ ਮੌਲ ਬਣਨ ਜਾ ਰਿਹਾ ਮੌਲ ਦੇ ਵਿੱਚ ਦਰਖਤ ਕਾਫੀ ਜਿਹੜਾ 2-250 ਜਾਂ 300 ਦਰਖਤ ਆ ਰਿਹਾ ਉਹ ਦਰਖਤਾਂ ਨੂੰ ਬਚਾਉਣ ਲਈ ਅਸੀਂ ਲਗ ਲਗ ਪਹਿਲਾਂ ਮੁੱਖ ਮੰਤਰੀ ਪੰਜਾਬ ਚੀਫ ਸੈਕਟਰੀ ਪੰਜਾਬ ਤੇ ਅੱਜ ਗ੍ਰੀਨ ਟਰਨਰਲਰ ਨੂੰ ਵੀ ਇੱਕ ਆਪਾਂ ਜਿਹੜੀ ਹੈ ਲੈਟਰ ਭੇਜੀ ਸੀ ਦਿੱਲੀ ਤੇ ਅੱਜ ਉਹ ਮਿਲ ਕੇ ਉਸ ਸੰਬੰਧ ਚ ਅਸੀਂ ਪੀਓ ਕਮਾਡਾਂ ਨੂੰ ਇੱਕ ਦਰਖਾਸਤ ਦਿੱਤੀ ਹੈ ਤੇ ਬੇਨਤੀ ਵੀ ਕੀਤੀ ਹੈ ਤੇ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਕੋਈ ਵੀ ਦਰਖਤ ਅਸੀਂ ਕੱਟਣ ਨਹੀਂ ਵਿਆਹ ਨਹੀਂ ਸਾਡੀ ਬੰਗ ਸੀ ਵੀ ਦਰਖਤਾਂ ਕੱਟਿਆ ਜਾਵੇ ਜਿਹੜਾ ਵਾਤਾਵਰਣ ਪ੍ਰੇਮੀ ਨੇ ਉਹ ਜਾਗ ਜਾਨ ਮੁਹਾਲੀ ਚ ਤਾਂ ਕਿ ਸਾਨੂੰ ਜਿਹੜੇ ਦਰਖਤਾਂ ਹੈਗੇ ਤੇ ਬਹੁਤ ਸਾਰੀ ਜਿਹੜੀ ਆਕਸੀਜਨ ਦੇ ਰਹੇ ਸਾਡਾ ਬਚਾਉਣ ਦਾ ਕੰਮ ਕਰਦੇ ਮਨੁੱਖ ਦੇ ਬਚਾਉਣ ਲਈ ਮਨੁੱਖ ਨੂੰ ਅਤੇ ਰੁੱਖ ਨੂੰ ਬਚਾਇਆ ਜਾਵੇ ਸਰਕਾਰਾਂ ਦੀ ਬਹੁਤ ਵੱਡੀਆਂ ਐਟਾਂਆਂ ਆ ਉਹਦੇ ਸਬੰਧ ਚ ਯੋਨ ਮਿਲੇ ਸੀ ਯੋ ਸਾਹਮਣੇ ਸਾਨੂੰ ਵਿਸ਼ਵਾਸ ਤੋਂ ਆਇਆ ਸਾਰੇ ਬਫਦਰ ਨੂੰ ਸਾਰੇ ਮੋਰਚਾ ਦੇ ਆਗੂਆਂ ਨੂੰ ਸਿੰਘ ਸਹਿਬਾਨ ਵੀ ਸਾਡੇ ਕੋਲ ਆਏ ਨੇ ਸਿੰਘ ਜਥੇਬੰਦੀਆਂ ਵੱਲੋਂ ਤੇ ਸਾਰੇ ਸਹਿਯੋਗੀ ਸੱਜਣ ਮਿਲ ਕੇ ਅੱਜ ਉਹਨਾਂ ਨੂੰ ਬੇਨਤੀ ਕਰਕੇ ਆਏ ਉਹਨਾਂ ਨੇ ਬੇਨਤੀ ਪ੍ਰਵਾਨ ਕਰਦੇ ਸਾਨੂੰ ਵਿਸ਼ਵਾਸ ਹੋਇਆ ਵੀ ਕੋਈ ਵੀ ਦਰਖਤ ਜਿਹੜਾ ਹੈ ਬਿਨਾਂ ਕਾਇਦਾ ਕਾਨੂੰਨ ਤੇ ਕੱਟਿਆ ਨਹੀਂ ਜਾਊਗਾ ਜਿਹੜਾ ਵਰਮਨ ਤੇ ਖੜੇ ਨੇ ਫੁੱਟਪਾਥ ਤੇ ਦਰਖਤ ਖੜੇ ਨੇ ਉਹ ਸਾਰੇ ਛੱਡੇ ਜਾਣਗੇ ਤਾਂ ਕਿ ਅਸੀਂ ਜੇਕਰ ਇਹ ਦਰਖਤ ਛੱਡ ਦੇਣ ਤਾਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਸ਼ੁਕਰੀਆ ਨਹੀਂ ਇਹ ਨਾ ਹੋਏ ਈਓ ਸਾਹਿਬ ਅਸੀਂ ਪ੍ਰਸ਼ਾਸਨ ਦੇ ਖਿਲਾਫ ਸਰਕਾਰ ਦੇ ਖਿਲਾਫ ਵੱਡਾ ਮੋਰਚਾ ਖੋਲਣਾ ਪਵੇ ਯਾ ਅਗਲੇ ਦਿਨਾਂ ਚ ਆਉਣ ਵਾਲੇ ਦਿਨ ਚ ਸਾਨੂੰ ਸੜਕਾਂ ਦੇ ਬੈਠਣਾ ਪਵੇ ਦਰਖਤਾਂ ਪਹੁੰਚਾਣ ਲਈ ਜੋ ਇੱਥੇ ਦੀ ਪਛਾਣ ਹੈ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਗੁਰਦੁਆਰੇ ਦੀ ਤਾਂ ਅੰਬਾਂ ਕਰਕੇ ਦਰਖਤਾਂ ਕਰਕੇ ਸਾਡਾ ਬਹੁਤ ਬੜਾ ਬੜੇ ਜਿਹੜੇ ਦਰਖਤ ਹੁੰਦੇ ਸੀ ਉਹਨਾਂ ਨੂੰ ਵੱਢ ਕੱਟ ਕੇ ਜਮਾਲ ਬਣਾਏ ਜਾਂਦੇ ਆ ਵਾਸਤੇ ਬੇਨਤੀ ਸਾਰੇ ਕਰਕੇ ਆਏ ਆ ਤੇ ਪੁੱਡਾ ਦੇ ਤੇ ਈਓ ਨੇ ਆਪਾਂ ਨੂੰ ਵਿਸ਼ਵਾਸ ਤੋਂ ਆਇਆ ਵੀ ਹਾਂਜੀ ਜਿਹੜੇ ਦਰਖਤ ਨਹੀਂ ਕੱਟੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਜਿਹੜਾ ਗੁਰਮਖੋ ਅੱਜ ਵੀ ਮੋਰਚਾ ਲੱਗਾ ਹੋਇਆ ਹੈ ਇਸ ਮੋਰਚੇ ਤੇ ਆ ਜਿਹੜੇ ਰੁੱਖ ਹਨ ਬੇਕੀਮਤੀ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਇਹ ਰੁੱਖ ਅੱਜ ਪਟਣ ਵਾਲੀ ਕੰਪਨੀਆਂ ਨੇ ਸਰਕਾਰਾਂ ਨੇ ਧਿਆਨ ਦਿੱਤਾ ਹੈ ਜਿਹੜੇ ਲੋਕ ਸਾਨੂੰ ਪਹਿਲਾਂ ਦੱਸਦੇ ਸੀ ਸਾਫ਼ ਸੁਥਰਾ ਵਾਤਾਵਰਨ ਸ਼ਹਿਰਾਂ ਦਾ ਪਿੰਡਾਂ ਦਾ ਰਹਿਣਾ ਚਾਹੀਦਾ ਅੱਜ ਐਸੇ ਹੀ ਚੰਡੀਗੜ੍ਹ ਦੇ ਵਿੱਚ ਇਹ ਮਹਾਲੀ ਦੀ ਧਰਤੀ ਤੇ ਬੜੇ ਬੜੇ ਬੁੱਧੀਵਾਨ ਜੀਵ ਹਾਂ ਬੜੇ ਬੜੇ ਪਰੇ ਲਿਖੇ ਹਨ ਅੱਜ ਅਸੀਂ ਕੁਝ ਦਿਨਾਂ ਤੋਂ ਡੀ ਕਰਦੇ ਹਾਂ ਜਿਹੜੇ ਆਂਦੇ ਅਸੀਂ ਸਮਾਜ ਸੇਵੀ ਲੋਕ ਅਤੇ ਰੁੱਖਾਂ ਦੇ ਤੇ ਮਨੁੱਖਾਂ ਦੇ ਭਲੇ ਵਾਸਤੇ ਤੁਰੇ ਹੋਏ ਹਨ ਗੁਰਮਖੋ ਇਹ ਜਿਹੜੇ ਰੁੱਖ ਅੰਬ ਹਨ ਅੱਜ ਗੁਰਦੁਆਰਾ ਅੰਬ ਸਾਹਿਬ ਇਤਿਹਾਸ ਕਾਮ ਬਹਨ ਇਹਨਾਂ ਅੰਬਾਂ ਦੀ ਜੇ ਇਤਿਹਾਸ ਮਟਾਉਂਦੇ ਪਏ ਹੋ ਤੇ ਗੁਰਮਖੋ ਜਿਹੜੇ ਮਟਾਉਣ ਵਾਲੇ ਆ ਉਹਨਾਂ ਦਾ ਗੁਰੂ ਕੋ ਧਰਤੀ ਦੇ ਉੱਤੇ ਆਪਣਾ ਇਤਿਹਾਸ ਮਿਟ ਜਾਂਦਾ ਜਿਹੜੇ ਮਨੁੱਖਾਂ ਦੇ ਉੱਤੇ ਗਰੀਬਾਂ ਦੇ ਉੱਤੇ ਅਤਿਆਚਾਰ ਕਰਦੇ ਹਨ ਉਹ ਸਦਾ ਨਹੀਂ ਰਹੇ ਤੇ ਅੱਜ ਵੀ ਅਸੀਂ ਬੇਨਤੀ ਕਰਦੇ ਆ ਜਿੰਨੇ ਵੀ ਸਾਰੇ ਮਨੁੱਖ ਹਨ ਅਤੇ ਉਹ ਜਥੇਬੰਦੀਆਂ ਹਨ ਉਹ ਜੁੜ ਕੇ ਧਿਆਨ ਦੇਣ ਇਹ ਸਾਡੇ ਅੰਭ ਨਹੀਂ ਪਟੇ ਜਾਣੇ ਚਾਹੀਦੇ ਗੁਰਮਖੋ ਕੁਝ ਕਹਿੰਦੇ ਹੀ ਖਿਮਾ ਦੇ ਜਾਚਕ ਬਲਾਓ ਫਤਿਹ ਪਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ